SANJH ਤੇ ਆਪ ਸਭ ਦਾ ਹਾਰਦਿਕ ਸਵਾਗਤ। ਅੱਜ ਅਸੀਂ ਆਏ ਹਾਂ ਹਿਮਾਚਲ ਦੀ ਰਾਜਧਾਨੀ ਸ਼ਿਮਲਾ ਤੇ ਅੱਜ ਅਸੀਂ ਸ਼ਿਮਲਾ ਦੇ ਮੌਸਮ ਬਾਰੇ ਅਪਡੇਟ ਦੇਵਾਂਗੇ ਤੇ ਤੁਹਾਨੂੰ ਦੱਸਾਂਗੇ ਵੀ ਇੱਥੇ ਸਨੋਫਾਲ ਦਾ ਜਿਹੜਾ ਅਪਡੇਟ ਹੈ ਉਹ ਕੀ ਹੈ, ਸਨੋਫਾਲ ਹੋਈ ਹੈ ਜਾਂ ਨਹੀਂ ਹੋਈ, ਜਾਂ ਫਿਰ ਸਨੋਫਾਲ ਕਦੋਂ ਹੋ ਸਕਦੀ ਹੈ, ਇਸ ਦੇ ਕੀ ਚਾਂਸਸ ਹੈ। ਇਸ ਦੇ ਬਾਰੇ ਆਪਾਂ ਵਲੌਗ ਦੇ ਵਿੱਚ ਅੱਗੇ ਗੱਲਬਾਤ ਕਰਾਂਗੇ। ਅਤੇ ਜੇਕਰ ਤੁਸੀਂ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ। ਇਸ ਵਕਤ ਅਸੀਂ ਸ਼ਿਮਲਾ ਦੇ ਮਾਲ ਰੋਡ ਤੇ ਹਾਂ ਤੇ ਜਿਵੇਂ ਕਿ ਤੁਸੀਂ ਦੇਖ ਪਾ ਰਹੇ ਹੋ, ਮੌਸਮ ਹਜੇ ਤੱਕ ਪ੍ਰੋਪਰ ਸਾਫ਼ ਹੈ। ਠੰਡ ਜ਼ਰੂਰ ਹੈ ਇੱਥੇ, ਪਰ ਧੁੱਪ ਨਿਕਲੀ ਹੋਈ ਹੈ ਤੇ ਮੌਸਮ ਬਿਲਕੁਲ ਹੀ ਸਾਫ਼ ਹੈ। ਤੇ ਜਿਹੜੀ ਗੱਲ ਕਰੀਏ ਆਪਾਂ ਸਨੋ ਦੀ, ਤਾਂ ਇਸ ਟਾਈਮ ਇੱਥੇ ਬਿਲਕੁਲ ਵੀ ਸਨੋ ਨਹੀਂ ਹੈ। ਤੇ ਜੇਕਰ ਤੁਸੀਂ ਸਨੋ ਦੇਖਣਾ ਚਾਹੁੰਦੇ ਹੋ ਤਾਂ ਤੁਹਾਨੂੰ ਅੱਗੇ narkanda ਜਾਂ ਕੁਫਰੀ ਜਾਣਾ ਪਏਗਾ, ਜਿੱਥੇ ਤੁਹਾਨੂੰ ਥੋੜ੍ਹੀ ਬਹੁਤ ਸਨੋ ਦੇਖਣ ਨੂੰ ਮਿਲ ਸਕਦੀ ਹੈ। ਅਤੇ ਜਿੰਨੀਆਂ ਵੀ ਇਹ ਸਨੋ ਵਾਲੀਆਂ ਵੀਡੀਓ ਆ ਰਹੀਆਂ, ਜਿਨ੍ਹਾਂ ਦੇ ਵਿੱਚ ਥੰਬਨੇਲ ਲੱਗਿਆ ਹੁੰਦਾ ਵੀ ਸ਼ਿਮਲਾ ਦੇ ਵਿੱਚ ਹੈਵੀ ਸਨੋਫਾਲ ਹੋਇਆ, ਰਸਤੇ ਬਲੌਕ ਹੋ ਗਏ ਜਾਂ ਕੁਝ ਵੀ ਇੱਦਾਂ ਦੀਆਂ ਵੀਡੀਓ ਆ ਰਹੀਆਂ, ਉਹ ਤਕਰੀਬਨ ਫੇਕ ਵੀਡੀਓ ਹੈ। ਸਿਰਫ ਵਿਊ ਲੈਣ ਲਈ ਕੁਝ ਯੂਟਿਊਬਰ ਹੁੰਦੇ ਆ ਜਿਹੜੇ ਗਲਤ ਜਾਣਕਾਰੀ ਦਿੰਦੇ ਆ, ਜੋ ਕਿ ਪਿਛਲੇ ਸਾਲ ਵਾਲੀਆਂ ਵੀਡੀਓ ਅਪਲੋਡ ਕਰ ਰਹੇ ਆ। ਸੋ ਹਜੇ ਤੱਕ ਇੱਦਾਂ ਦਾ ਕੋਈ ਮਾਹੌਲ ਨਹੀਂ ਹੈ ਵੀ ਸ਼ਿਮਲਾ ਦੇ ਰਸਤੇ ਬਲੌਕ ਹੋ ਗਏ ਹੋਣ ਜਾਂ ਸ਼ਿਮਲਾ ਦੇ ਵਿੱਚ ਬਹੁਤ ਜ਼ਿਆਦਾ ਹੈਵੀ ਸਨੋਫਾਲ ਹੋਇਆ ਹੋਵੇ। ਸ਼ਿਮਲਾ 'ਚ ਦਸੰਬਰ ਮਹੀਨੇ 'ਚ ਸਨੋਫਾਲ ਹੋਈ ਜ਼ਰੂਰ ਹੈ, ਪਰ ਇੰਨੀ ਹੈਵੀ ਸਨੋਫਾਲ ਨਹੀਂ ਹੋਈ। ਸਭ ਤੋਂ ਪਹਿਲਾਂ ਜਿਹੜੀ ਸਟਾਰਟਿੰਗ ਆਪਾਂ ਕਹੀਏ ਤਾਂ 8 ਤੋਂ 10 ਦਸੰਬਰ ਦੇ ਵਿੱਚ ਵਿੱਚ ਇੱਥੇ ਸਨੋ ਪਈ ਸੀ, ਜਿਸ ਤੋਂ ਬਾਅਦ ਬਹੁਤ ਜ਼ਿਆਦਾ ਵੀਡੀਓ ਵਾਇਰਲ ਹੋਣੀਆਂ ਸ਼ੁਰੂ ਹੋਈਆਂ ਵੀ ਸ਼ਿਮਲਾ ਦੇ ਵਿੱਚ ਬਹੁਤ ਜ਼ਿਆਦਾ ਸਨੋਫਾਲ ਹੋ ਰਿਹਾ, ਪਰ ਅਜਿਹਾ ਦੇਖਣ ਨੂੰ ਨਹੀਂ ਮਿਲਿਆ ਜਿੱਦਾਂ ਅਸੀਂ ਤੁਹਾਨੂੰ ਇਹ ਦਿਖਾ ਰਹੇ ਹਾਂ। ਸਨੋ ਥੋੜ੍ਹੀ ਬਹੁਤ ਜ਼ਰੂਰ ਹੁੰਦੀ ਹੈ ਇੱਥੇ, ਅਤੇ ਜੇਕਰ ਹੁੰਦੀ ਵੀ ਹੈ ਤਾਂ ਉਹ ਜਲਦੀ ਮੈਲਟ ਹੋ ਜਾਂਦੀ ਹੈ। ਅਤੇ ਜੇਕਰ ਤੁਸੀਂ ਪ੍ਰੋਪਰ ਸਨੋ ਦੇਖਣੀ ਹੈ ਤਾਂ ਤੁਹਾਨੂੰ ਅੱਗੇ ਕੁਫਰੀ ਜਾਂ narkanda ਵੱਲ ਜਾਣਾ ਪਏਗਾ। ਉੱਥੇ ਤੁਹਾਨੂੰ ਇਸ ਟਾਈਮ ਵੀ ਸਨੋ ਦੇਖਣ ਨੂੰ ਮਿਲ ਜੇਗੀ, ਬਟ ਹੈਵੀ ਸਨੋਫਾਲ ਨਹੀਂ ਹੈ। ਅਤੇ ਆਉਣ ਵਾਲੇ ਕੁਛ ਦਿਨਾਂ 'ਚ ਇੱਥੇ ਸਨੋ ਹੋ ਸਕਦੀ ਹੈ। 6 ਜਨਵਰੀ ਤੋਂ ਬਾਅਦ ਬਾਅਦ 10 ਜਨਵਰੀ ਦੇ ਵਿੱਚ ਵਿੱਚ ਚਾਂਸਸ ਜਤਾਏ ਜਾ ਰਹੇ ਆ ਵੀ ਇੱਥੇ ਤੁਹਾਨੂੰ ਸਨੋਫਾਲ ਦੇਖਣ ਨੂੰ ਮਿਲ ਸਕਦੀ ਹੈ। ਅਤੇ ਜੇਕਰ ਮਾਲ ਰੋਡ 'ਤੇ ਸਨੋਫਾਲ ਦੇਖਣ ਨੂੰ ਮਿਲਦਾ ਤਾਂ ਕੁਫਰੀ ਅਤੇ narkanda ਇਸ ਤੋਂ ਵੀ ਹੈਵੀ ਸਨੋ ਦੇਖਣ ਨੂੰ ਮਿਲ ਸਕਦੀ ਹੈ। ਸੋ ਜੇਕਰ ਤੁਸੀਂ ਸਿਰਫ ਸਨੋ ਦੇਖਣ ਲਈ ਸ਼ਿਮਲਾ ਆਉਣ ਦਾ ਪਲਾਨ ਕਰ ਰਹੇ ਹੋ ਤਾਂ ਤੁਹਾਨੂੰ I think wait ਕਰਨਾ ਚਾਹੀਦਾ ਹਜੇ, ਕਿਉਂਕਿ ਹਜੇ ਇਸ ਟਾਈਮ 'ਤੇ ਬਿਲਕੁਲ ਵੀ ਇੱਥੇ ਸਨੋ ਨਹੀਂ ਹੈ, ਮੌਸਮ ਨੋਰਮਲ ਬਣਿਆ ਹੋਇਆ। ਅਤੇ ਜੇਕਰ ਠੰਡ ਦੀ ਗੱਲ ਕਰੀਏ ਤਾਂ ਇਸ ਟਾਈਮ ਜਿਹੜਾ ਸ਼ਿਮਲਾ ਦਾ ਮੌਸਮ ਹੈ ਉਹ ਪੰਜਾਬ ਨਾਲੋਂ ਥੋੜ੍ਹਾ ਜਿਹਾ ਗਰਮ ਹੈ। ਪੰਜਾਬ ਦੇ ਵਿੱਚ ਇਸ ਟਾਈਮ ਜ਼ਿਆਦਾ ਠੰਡ ਹੈ ਅਤੇ ਸ਼ਿਮਲਾ ਦੇ ਵਿੱਚ ਉਨੀ ਠੰਡ ਮਹਿਸੂਸ ਨਹੀਂ ਹੋ ਰਹੀ ਹੈ। ਬਾਕੀ ਤੁਸੀਂ ਵਧੇਰੇ ਜਾਣਕਾਰੀ ਲਈ ਹੋਰ ਵੀ ਸ਼ਿਮਲਾ ਦੇ ਅਪਡੇਟਸ, ਇੱਥੋਂ ਦੀਆਂ ਵੀਡੀਓ ਅਤੇ ਮੌਸਮ ਵਿਭਾਗ ਦੀ ਜਿਹੜੀ ਜਾਣਕਾਰੀ ਹੈ ਉਹ ਵੀ ਤੁਸੀਂ ਦੇਖ ਸਕਦੇ ਹੋ। ਅਤੇ ਹੁਣ ਆਪਾਂ ਸਾਹਮਣੇ ਤੁਹਾਨੂੰ ਦਿਖਾ ਰਹੇ ਹਾਂ ਮਾਲ ਰੋਡ। ਜਿਵੇਂ ਤੁਸੀਂ ਦੇਖ ਰਹੇ ਹੋ ਵੀ ਪ੍ਰੋਪਰ ਮੌਸਮ ਸਾਫ਼ ਹੈ। ਅਤੇ ਹੁਣ ਆਪਾਂ ਇਸ ਤੋਂ ਬਾਅਦ ਚੱਲਦੇ ਹਾਂ ਚਰਚ ਵੱਲ। ਇਹ ਤੁਸੀਂ ਚਰਚ ਦਾ ਸਾਈਡ ਵਿਊ ਦੇਖ ਰਹੇ ਹੋ।
ਤੇ ਇਸ ਤੋਂ ਬਾਅਦ ਆਪਾਂ ਚੱਲਾਂਗੇ ਹੁਣ ਲੱਕੜ ਬਾਜ਼ਾਰ ਵੱਲ ਤੇ ਉਧਰ ਦਾ ਵੀ ਮਾਹੌਲ ਦੇਖਦੇ ਹਾਂ ਵੀ ਲੱਕੜ ਬਾਜ਼ਾਰ ਵੱਲ ਕਿੰਨਾ ਕੁ ਕਰਾਊਡ ਹੈ। ਜਿਵੇਂ ਕਿ ਸਨੋ ਦੀਆਂ ਵੀਡੀਓ ਦੇਖ ਕੇ ਕਾਫੀ ਜ਼ਿਆਦਾ ਟੂਰਿਸਟ ਇੱਥੇ ਆ ਰਹੇ ਆ ਸ਼ਿਮਲਾ 'ਚ, ਸੋ ਕਰਾਊਡ ਕਾਫੀ ਜ਼ਿਆਦਾ ਬਣਿਆ ਹੋਇਆ ਤੇ ਗੱਡੀਆਂ ਦੀ ਪਾਰਕਿੰਗ ਨੂੰ ਲੈ ਕੇ ਵੀ ਥੋੜ੍ਹੀ ਬਹੁਤੀ ਸਮੱਸਿਆ ਇੱਥੇ ਦੇਖਣ ਨੂੰ ਮਿਲਦੀ ਹੈ। ਅਸੀਂ ਇੱਥੇ ਦੁਪਹਿਰ ਟਾਈਮ ਪਹੁੰਚੇ ਸੀ ਸ਼ਿਮਲਾ ਤੇ ਜਦੋਂ ਗੱਡੀ ਪਾਰਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇੱਥੇ ਕਾਫੀ ਜ਼ਿਆਦਾ ਵੇਟਿੰਗ ਪੀਰੀਅਡ ਚੱਲ ਰਿਹਾ ਸੀ। ਕਮ ਸੇ ਕਮ ਅੱਧਾ ਘੰਟਾ ਸਾਨੂੰ ਵੇਟ ਕਰਨੀ ਪਈ ਹੈ ਤੇ ਉਸ ਤੋਂ ਬਾਅਦ ਕੁਛ ਗੱਡੀਆਂ ਨਿਕਲ ਗਈਆਂ ਤੇ ਫਿਰ ਜਾ ਕੇ ਗੱਡੀ ਪਾਰਕ ਕਰਨ ਦੀ ਜਗ੍ਹਾ ਮਿਲੀ ਆਪਾਂ ਨੂੰ। ਤੇ ਉਸ ਤੋਂ ਬਾਅਦ ਫਿਰ ਸਿੱਧਾ ਮਾਲ ਰੋਡ ਤੋਂ ਹੀ ਬਲੌਗ ਬਣਾਉਣਾ ਸਟਾਰਟ ਕੀਤਾ। ਸਾਨੂੰ ਵੀ ਇਹੀ ਜਾਣਕਾਰੀ ਮਿਲੀ ਸੀ ਵੀ ਸ਼ਿਮਲਾ ਦੇ ਵਿੱਚ ਇਸ ਟਾਈਮ ਮਾਲ ਰੋਡ 'ਤੇ ਸਨੋ ਦੇਖਣ ਨੂੰ ਮਿਲੇਗੀ, ਪਰ ਇੱਥੇ ਆ ਕੇ ਪਤਾ ਚੱਲਿਆ ਵੀ ਇੱਦਾਂ ਦਾ ਕੁਛ ਨਹੀਂ ਹੈ। ਪਹਿਲਾਂ ਜ਼ਰੂਰ ਥੋੜ੍ਹੀ ਬਹੁਤੀ ਸਨੋ ਪਈ ਸੀ, ਬਟ ਉਹ ਜਲਦੀ ਮੈਲਟ ਹੋ ਗਈ ਹੈ। ਤੇ ਸਨੋ ਦੇਖਣ ਲਈ ਅੱਗੇ ਕਹਿ ਰਹੇ ਆ ਵੀ ਕੁਫਰੀ ਚਲੇ ਜਾਓ, ਪਰ ਅੱਜ ਇੰਨਾ ਜ਼ਿਆਦਾ ਸਮਾਂ ਇਜਾਜ਼ਤ ਨਹੀਂ ਦੇ ਰਿਹਾ ਵੀ ਅੱਗੇ ਕੁਫਰੀ ਜਾਂ ਨਾਰਕੰਡਾ ਜਾ ਕੇ ਵਲੌਗ ਬਣਾਈਏ। ਪਰ ਜੇਕਰ ਤੁਸੀਂ ਇਸ ਵੀਡੀਓ ਨੂੰ ਵਧੀਆ ਰਿਸਪੌਂਸ ਦਿੰਦੇ ਹੋ, ਇਸ ਨੂੰ ਸ਼ੇਅਰ ਕਰਦੇ ਹੋ, ਲਾਈਕ ਤੇ ਵਿਊ ਕਾਫੀ ਵਧੀਆ ਆ ਜਾਂਦੇ ਆ, ਤਾਂ ਅਸੀਂ ਨੈਕਸਟ ਟਾਈਮ ਜਦੋਂ ਹੈਵੀ snowfall ਹੋਏਗਾ ਉਦੋਂ ਅਸੀਂ ਸ਼ਿਮਲਾ ਤੇ ਨਾਰਕੰਡਾ ਕੁਫਰੀ ਦਾ ਬਲੌਗ ਜ਼ਰੂਰ। ਜਿਹੜੀ ਸਾਈਡ ਆਪਾਂ ਜਾ ਰਹੇ ਹਾਂ ਇੱਧਰ ਜ਼ਿਆਦਾ ਪਰੇਸ਼ਾਨੀ ਨਹੀਂ ਹੈ ਜਾਣ ਵਾਸਤੇ, ਪਰ ਜਦੋਂ ਵਾਪਸ ਆਉਂਦੇ ਹਾਂ ਤਾਂ ਸਾਹਮਣੇ ਬਹੁਤ ਤਿੱਖੀ ਧੁੱਪ ਲੱਗਦੀ ਹੈ ਅੱਖਾਂ ਦੇ ਵਿੱਚ ਤੇ ਜਿਹੜੇ ਸਾਹਮਣੇ ਤੋਂ ਆ ਰਹੇ ਆ ਉਹਨਾਂ ਲਈ ਕਾਫੀ ਜ਼ਿਆਦਾ ਪਰੇਸ਼ਾਨੀ ਹੋ ਰਹੀ ਹੈ। ਤੇ ਤੁਸੀਂ ਦੇਖ ਰਹੇ ਹੋ ਜੀ ਪ੍ਰੋਪਰ ਲੱਕੜ ਦੇ ਘਰ ਹੈ, ਪੁਰਾਣੇ ਘਰ ਹੈ ਜੋ ਹਜੇ ਤੱਕ ਇਹਨਾਂ ਨੇ ਸੰਭਾਲ ਕੇ ਰੱਖੇ ਹੋਏ ਆ। ਤੇ ਇੱਦਾਂ ਦੇ ਘਰ ਜ਼ਿਆਦਾਤਰ ਕਸ਼ਮੀਰ 'ਚ ਹੀ ਦੇਖਣ ਨੂੰ ਮਿਲਦੇ ਆ। ਹਿਮਾਚਲ ਦੇ ਵਿੱਚ ਬਹੁਤ ਘੱਟ ਜਗ੍ਹਾ ਬਚੀਆਂ ਜਿੱਥੇ ਇੱਦਾਂ ਦੇ ਲੱਕੜ ਦੇ ਘਰ ਦੇਖਣ ਨੂੰ ਮਿਲਣ ਜਾਂ ਲੱਕੜ ਦੀਆਂ ਪ੍ਰੋਪਰ ਬਿਲਡਿੰਗ ਜਾਂ ਮਾਰਕੀਟ ਦੇਖਣ ਨੂੰ ਮਿਲੇ। ਸੋ ਇਹਨਾਂ ਪੁਰਾਣੇ ਘਰਾਂ ਦੀ ਥਾਂ 'ਤੇ ਅੱਜ ਦੇ ਟਾਈਮ ਦੇ ਵਿੱਚ ਨਵੀਆਂ ਬਿਲਡਿੰਗਾਂ ਨੇ ਇਹਨਾਂ ਦੀ ਥਾਂ ਲੈ ਲਈ ਹੈ। ਤੇ ਅੱਜ ਜੋ ਤੁਸੀਂ ਸਾਹਮਣੇ ਦੇਖ ਰਹੇ ਹੋ ਇਹ ਵੀ ਪ੍ਰੋਪਰ ਲੱਕੜ ਦੀ ਬਿਲਡਿੰਗ ਹੈ। ਤੇ ਇੱਕ ਇਹਨਾਂ ਦਾ ਸ਼ਲਾਘਾਯੋਗ ਕਦਮ ਹੈ ਜੋ ਇਹਨਾਂ ਨੇ ਹਜੇ ਤੱਕ ਇੱਦਾਂ ਦੇ ਘਰਾਂ ਨੂੰ ਸੰਭਾਲ ਕੇ ਰੱਖਿਆ ਹੋਇਆ ਤੇ ਇਹਨਾਂ ਦੀ ਸ਼ਾਨ ਹਜੇ ਵੀ ਬਰਕਰਾਰ ਹੈ। ਤੇ ਹੁਣ ਆਪਾਂ ਇਸ ਤੋਂ ਬਾਅਦ ਚੱਲਾਂਗੇ ਅੱਗੇ ਪਾਰਕਿੰਗ ਵੱਲ। ਇੱਧਰਲੀ ਸਾਈਡ ਬਿਲਕੁਲ ਹੀ ਛਾਂ ਹੈ ਤੇ ਉੱਪਰ ਤੁਸੀਂ ਦੇਖ ਰਹੇ ਹੋ ਕਾਫੀ ਜ਼ਿਆਦਾ ਧੁੱਪ ਹੈ। ਇਹ ਹੁਣ ਆਪਾਂ ਵਾਪਸ ਮਾਰਕੀਟ ਵੱਲ ਆ ਗਏ ਹਾਂ ਤੇ ਤੁਸੀਂ ਧਿਆਨ ਨਾਲ ਦੇਖੋਗੇ ਤਾਂ ਜਿਹੜੀ ਸਾਈਡ ਤੇ ਛਾਂ ਪੈ ਰਹੀ ਹੈ ਉੱਥੇ ਥੋੜ੍ਹਾ ਜਿਹਾ ਹਨੇਰਾ ਹੈ ਅਤੇ ਲਾਈਟਾਂ ਚੱਲ ਰਹੀਆਂ, ਤੇ ਜਿਹੜੀ ਸਾਈਡ ਤੇ ਧੁੱਪ ਪੈ ਰਹੀ ਹੈ ਉਹ ਸਾਹਮਣੇ ਜਿੰਨੀਆਂ ਵੀ ਬਿਲਡਿੰਗ ਦੇਖ ਰਹੇ ਹੋ ਉੱਥੇ ਪ੍ਰੋਪਰ ਮਾਹੌਲ ਸਾਫ਼ ਹੈ, ਬਿਲਕੁਲ ਧੁੱਪ ਹੈ। ਜਿਵੇਂ ਜਿਵੇਂ ਥੱਲੇ ਵੱਲ ਜਾਵਾਂਗੇ ਉਵੇਂ ਉਵੇਂ ਥੋੜ੍ਹਾ ਜਿਹਾ ਇੱਧਰ ਛਾਂ ਹੋਣ ਦੀ ਵਜ੍ਹਾ ਨਾਲ ਬਿਲਕੁਲ ਇਹ ਲੱਗਣਾ ਵੀ ਜਿਵੇਂ ਦਿਨ ਛਿਪ ਚੁੱਕਿਆ ਹੁੰਦਾ। ਤੇ ਆਹ ਹੁਣ ਤੁਸੀਂ ਦੇਖੋਗੇ ਇੱਥੇ ਪ੍ਰੋਪਰ ਲਾਈਟਾਂ ਚੱਲ ਰਹੀਆਂ ਤੇ ਇਹ ਲੱਗਦਾ ਵੀ ਬਿਲਕੁਲ ਹੀ ਇੱਥੇ ਹਨੇਰਾ ਹੈ, ਪਰ ਅਜਿਹਾ ਨਹੀਂ ਹੈ। ਹਜੇ ਵੀ ਜੇਕਰ ਚਰਚ ਵੱਲ ਦੇਖੋਗੇ ਤਾਂ ਉੱਪਰ ਧੁੱਪ ਕਾਫੀ ਜ਼ਿਆਦਾ ਹੈ, ਪਰ ਇੱਧਰਲੀ ਸਾਈਡ 'ਤੇ ਛਾਂ ਜ਼ਿਆਦਾ ਪੈਂਦੀ ਹੈ। ਸੂਰਜ ਦੂਜੀ ਸਾਈਡ ਤੇ ਹੈ, ਜਿਹਦੀਆਂ ਕਿਰਨਾਂ ਇੱਥੇ ਨਹੀਂ ਪਹੁੰਚ ਰਹੀਆਂ। ਸੋ ਇੱਥੇ ਬਿਲਕੁਲ ਹੀ ਇਹ ਲੱਗਦਾ ਵੀ ਜਿਵੇਂ ਦਿਨ ਛਿਪ ਗਿਆ ਹੁੰਦਾ। ਤੇ ਆ ਹੁਣ ਤੁਸੀਂ ਇਸੇ ਟਾਈਮ ਇਹਦੀ ਮਾਰਕੀਟ ਦੀ ਦੂਜੀ ਸਾਈਡ ਦੇਖ ਰਹੇ ਹੋ, ਜਿੱਥੇ ਵਧੀਆ ਵਿਊ ਨਜ਼ਰ ਆ ਰਿਹਾ, ਰੌਸ਼ਨੀ ਹੈ ਹਜੇ। ਤੇ ਹੁਣ ਤੁਹਾਨੂੰ ਉੱਪਰ ਵੱਲ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਚਰਚ ਵੱਲ ਹਜੇ ਵੀ ਧੁੱਪ ਹੈ। ਸਾਹਮਣੇ ਆਪਾਂ ਉਹ ਦੇਖੋਗੇ ਚਰਚ ਨਜ਼ਰ ਆ ਰਹੀ ਹੈ। ਜੇਕਰ ਇੱਧਰਲੀ ਸਾਈਡ ਦੇਖੀਏ ਤਾਂ ਸੂਰਜ ਛਿਪਣ ਵਾਲਾ ਤੇ ਬਿਲਕੁਲ ਹੀ ਹਨੇਰਾ ਹੋ ਚੁੱਕਿਆ ਹੈ, ਪਰ ਕੈਮਰੇ 'ਚ ਥੋੜ੍ਹਾ ਜ਼ਿਆਦਾ ਹਨੇਰਾ ਨਜ਼ਰ ਆ ਰਿਹਾ, ਪਰ ਇਸ ਟਾਈਮ 'ਤੇ ਹਜੇ ਵੀ ਵਿਜ਼ੀਬਿਲਟੀ ਕਾਫੀ ਹੈ, ਕਾਫੀ ਜ਼ਿਆਦਾ ਸਾਫ਼ ਨਜ਼ਰ ਆ ਰਿਹਾ ਹੈ। ਤੇ ਹੁਣ ਆਪਾਂ ਥੋੜ੍ਹਾ ਇੰਤਜ਼ਾਰ ਕਰਾਂਗੇ ਤਾਂ ਜੋ ਹਨੇਰਾ ਹੋਰ ਹੋ ਸਕੇ, ਤੇ ਉਸ ਤੋਂ ਬਾਅਦ ਆਪਾਂ ਦੁਬਾਰਾ ਮਾਲ ਰੋਡ ਵੱਲ ਚੱਲਾਂਗੇ। ਤੇ ਰਾਤ ਦਾ ਮਾਹੌਲ ਦਿਖਾਉਂਦੇ ਹਾਂ ਤੁਹਾਨੂੰ ਵੀ ਰਾਤ ਦੇ ਟਾਈਮ 'ਤੇ ਕਿੰਨੀ ਕੁ ਜ਼ਿਆਦਾ ਠੰਡ ਹੁੰਦੀ ਹੈ ਤੇ ਅੱਜ ਸਨੋ ਪਏਗੀ ਜਾਂ ਨਹੀਂ ਪਏਗੀ, ਉਹ ਵੀ ਦੇਖਾਂਗੇ ਅੱਗੇ ਚੱਲ ਕੇ। ਤੇ ਇੱਥੋਂ ਹੁਣ ਆਪਾਂ ਦੁਬਾਰਾ ਮਾਲ ਰੋਡ 'ਤੇ ਆ ਗਏ ਹਾਂ ਹੁਣ। ਤੇ ਤੁਸੀਂ ਦੇਖ ਰਹੇ ਹੋ ਵੀ ਜਿਹੜਾ ਮਾਲ ਰੋਡ ਦਾ ਵਿਊ ਹੈ ਬਹੁਤ ਹੀ ਜ਼ਿਆਦਾ ਵਧੀਆ, ਜ਼ਿਆਦਾ ਅਟਰੈਕਟਿਵ ਵਿਊ ਨਜ਼ਰ ਆਉਂਦਾ ਰਾਤ ਦੇ ਸਮੇਂ ਵੀ। ਤੇ ਬਹੁਤ ਸਾਰੇ ਟੂਰਿਸਟ ਇੱਥੇ ਰੀਲਾਂ ਬਣਾ ਰਹੇ ਆ, ਸੈਲਫੀਆਂ ਕਲਿੱਕ ਕਰ ਰਹੇ ਆ। ਸੋ ਆਪਾਂ ਕਿਸੇ ਨੂੰ ਡਿਸਟਰਬ ਨਾ ਕਰਦੇ ਹੋਏ ਅੱਗੇ ਚੱਲਦੇ ਹਾਂ ਤੇ ਅੱਗੇ ਚਰਚ ਵੱਲ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਵੀ ਉੱਥੋਂ ਦਾ ਮਾਹੌਲ ਕਿੱਦਾਂ ਦਾ ਬਣਿਆ ਹੋਇਆ ਹੈ। ਥੋੜ੍ਹੀ ਠੰਡੀ ਹਵਾ ਚੱਲ ਰਹੀ ਹੈ ਤੇ ਮੌਸਮ ਥੋੜ੍ਹਾ ਠੰਡਾ ਹੋਣਾ ਸ਼ੁਰੂ ਹੋ ਗਿਆ, ਪਰ ਮੌਸਮ ਹਜੇ ਵੀ ਸਾਫ਼ ਹੈ, ਕੋਈ ਬਰਸਾਤ ਜਾਂ ਕੋਈ ਸਨੋ ਦਾ ਕੋਈ ਅਸਾਰ ਨਜ਼ਰ ਨਹੀਂ ਆ ਰਹੇ। ਇੱਥੇ ਜੇਕਰ ਤੁਸੀਂ ਮਾਲ ਰੋਡ 'ਤੇ ਆਉਂਦੇ ਹੋ ਤਾਂ ਦਿਨ ਦੇ ਮੁਕਾਬਲੇ ਰਾਤ ਨੂੰ ਵੀ ਉਨੀ ਹੀ ਜ਼ਿਆਦਾ ਚਹਿਲ ਪਹਿਲ ਹੁੰਦੀ ਹੈ। ਰਾਤ ਦੇ ਤਕਰੀਬਨ ਦੇਖਿਆ ਸਰਦੀਆਂ ਦੇ ਵਿੱਚ 11 ਵਜੇ ਤੱਕ ਇੱਥੇ ਕਾਫੀ ਜ਼ਿਆਦਾ ਰੌਣਕ ਹੁੰਦੀ ਹੈ, ਕਾਫੀ ਜ਼ਿਆਦਾ ਚਹਿਲ ਪਹਿਲ ਹੁੰਦੀ ਹੈ। ਅਤੇ ਗਰਮੀਆਂ ਦੇ ਵਿੱਚ ਤਾਂ ਤਕਰੀਬਨ ਇਸ ਤੋਂ ਵੀ ਘੰਟਾ ਡੇਢ ਘੰਟਾ ਹੋਰ ਜ਼ਿਆਦਾ 12-1 ਵਜੇ ਤੱਕ ਟੂਰਿਸਟ ਘੁੰਮਦੇ ਰਹਿੰਦੇ ਆ। ਸੋ ਪ੍ਰਸ਼ਾਸਨ ਵੀ ਬਹੁਤ ਵਧੀਆ ਤਰੀਕੇ ਨਾਲ ਟੂਰਿਸਟ ਨੂੰ ਹੈਂਡਲ ਕਰਦਾ, ਕਿਸੇ ਨੂੰ ਡਿਸਟਰਬ ਨਹੀਂ ਕਰਦੇ ਉਹ। ਪੈਟਰੋਲਿੰਗ ਜ਼ਰੂਰ ਹੁੰਦੀ ਰਹਿੰਦੀ ਹੈ, ਪ੍ਰਸ਼ਾਸਨ ਦੀਆਂ ਗੱਡੀਆਂ, ਪੁਲਿਸ ਮੁਲਾਜ਼ਮਾਂ ਦੀਆਂ ਗੱਡੀਆਂ ਇਸ ਮਾਲ ਰੋਡ 'ਤੇ ਘੁੰਮਦੀਆਂ ਰਹਿੰਦੀਆਂ ਤਾਂ ਜੋ ਕੋਈ ਵੀ ਸ਼ਰਾਰਤੀ ਅਨਸਰ ਕਿਸੇ ਕਿਸਮ ਦੀ ਕੋਈ ਸ਼ਰਾਰਤ ਨਾ ਕਰੇ। ਪਰ ਟੂਰਿਸਟਾਂ ਨੂੰ ਬਿਲਕੁਲ ਨਹੀਂ ਰੋਕਿਆ ਜਾਂਦਾ, ਟੂਰਿਸਟ ਆਪਣਾ ਆਰਾਮ ਨਾਲ ਘੁੰਮ ਫਿਰ ਸਕਦੇ ਆ। ਅਤੇ ਹੁਣ ਆਪਾਂ ਬਿਲਕੁਲ ਚਰਚ ਦੇ ਕਰੀਬ ਆ ਗਏ ਹਾਂ ਅਤੇ ਇੱਥੇ ਤੁਸੀਂ ਦੇਖ ਰਹੇ ਹੋ ਕਾਫੀ ਜ਼ਿਆਦਾ ਟੂਰਿਸਟ, ਇੱਥੇ ਕਰਾਊਡ ਕਾਫੀ ਜ਼ਿਆਦਾ ਹੈ ਅਤੇ ਸਾਰੇ ਹੀ ਤਕਰੀਬਨ ਆਪਣੇ ਆਪਣੇ ਕੈਮਰੇ, ਫੋਨਸ ਲੈ ਕੇ ਰੀਲਾਂ ਅਤੇ ਵੀਡੀਓ ਵਗੈਰਾ ਸ਼ੂਟ ਕਰ ਰਹੇ ਆ। ਅਤੇ ਇੱਥੇ ਤੁਸੀਂ ਜਦੋਂ ਵੀ ਆਓਗੇ ਤਾਂ ਤੁਹਾਨੂੰ ਇੱਦਾਂ ਦਾ ਹੀ ਮਾਹੌਲ ਨਜ਼ਰ ਆਉਣਾ, ਚਾਹੇ ਉਹ ਸਰਦੀਆਂ ਚਾਹੇ ਗਰਮੀ ਹੈ। ਬਸ ਇਹ ਹੁੰਦਾ ਵੀ ਸਰਦੀਆਂ ਦੇ ਵਿੱਚ 10:30 ਜਾਂ 11 ਵਜੇ ਤੱਕ ਮਾਲ ਰੋਡ ਦੇ ਉੱਤੇ ਪ੍ਰੋਪਰ ਚਹਿਲ ਪਹਿਲ ਰਹਿੰਦੀ ਹੈ ਅਤੇ ਗਰਮੀਆਂ 'ਚ ਥੋੜ੍ਹਾ ਜ਼ਿਆਦਾ ਟਾਈਮ ਲਈ ਇੱਥੇ ਟੂਰਿਸਟ ਰੁਕਦੇ ਆ। ਸਾਹਮਣੇ ਫਾਊਂਟੇਨ ਨਜ਼ਰ ਆ ਰਿਹਾ ਅਤੇ ਉੱਥੇ ਕੁਛ ਟੂਰਿਸਟ ਆਪਣੀਆਂ ਰੀਲਾਂ ਬਣਾ ਰਹੇ ਆ, ਫੈਮਿਲੀ ਨਾਲ ਫੋਟੋ ਸ਼ੂਟ ਕਰ ਰਹੇ। ਸੋ ਆਪਾਂ ਉਸ ਸਾਈਡ ਹਜੇ ਨਹੀਂ ਜਾਵਾਂਗੇ, ਹਜੇ ਤੁਹਾਨੂੰ ਇੱਧਰ ਚਰਚ ਵਾਲੀ ਸਾਈਡ ਦਿਖਾਉਂਦੇ ਹਾਂ।
ਜੇਕਰ ਤੁਸੀਂ ਇਸ ਸਾਈਡ ਤੋਂ ਕੋਈ ਵੀ ਵਿਊ ਲੈਣਾ ਚਾਹੋ ਤਾਂ ਤੁਹਾਨੂੰ ਕਿਸੇ ਵੀ ਐਕਸਟਰਾ ਲਾਈਟ ਦੀ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਚਰਚ ਦੇ ਅੰਦਰ ਬਹੁਤ ਜ਼ਿਆਦਾ ਹਾਈ ਬਰਾਈਟਨੈਸ ਵਾਲੀਆਂ ਲਾਈਟਾਂ ਲੱਗੀਆਂ ਹੋਈਆਂ। ਤੇ ਜੇਕਰ ਦੇਖਿਆ ਜਾਵੇ ਤਾਂ ਇਹ ਇੱਥੋਂ ਦਾ ਸਭ ਤੋਂ ਜ਼ਿਆਦਾ ਰੌਸ਼ਨੀ ਵਾਲਾ ਪੁਆਇੰਟ ਵੀ ਕਿਹਾ ਜਾ ਸਕਦਾ ਹੈ। ਤੇ ਇਹੀ ਵਜ੍ਹਾ ਵੀ ਰਾਤ ਨੂੰ ਵੀ ਚਰਚ ਬਹੁਤ ਦੂਰੋਂ ਨਜ਼ਰ ਆਉਂਦੀ ਹੈ। ਤੇ ਇੱਥੇ ਤੁਹਾਨੂੰ ਆਪਣੇ ਕੈਮਰੇ ਜਾਂ ਫੋਨ ਦੀ ਐਕਸਟਰਾ ਲਾਈਟ ਦੀ ਕੋਈ ਜ਼ਰੂਰਤ ਨਹੀਂ ਪੈਂਦੀ ਰਾਤ ਦੇ ਸਮੇਂ ਵੀਡੀਓ ਸ਼ੂਟ ਕਰਦੇ ਸਮੇਂ। ਤੇ ਜੇਕਰ ਤੁਸੀਂ ਦੂਜੀ ਸਾਈਡ ਜਾਂਦੇ ਹੋ ਤਾਂ ਉੱਥੇ ਹਲਕੀ ਜਿਹੀ ਲੋ ਲਾਈਟ ਹੁੰਦੀ ਹੈ, ਜਿਹਦੇ ਵਿੱਚ ਕੈਮਰੇ ਵਧੀਆ ਪਰਫਾਰਮ ਨਹੀਂ ਕਰ ਪਾਉਂਦੇ, ਸੋ ਉੱਥੇ ਐਕਸਟਰਾ ਲਾਈਟ ਦੀ ਜ਼ਰੂਰਤ ਪੈਂਦੀ ਹੈ। ਪਰ ਚਰਚ ਵਾਲੀ ਸਾਈਡ ਬਿਲਕੁਲ ਵੀ ਤੁਹਾਨੂੰ ਇਹ ਮਹਿਸੂਸ ਨਹੀਂ ਹੋਏਗਾ ਕਿ ਤੁਹਾਨੂੰ ਕੋਈ ਐਕਸਟਰਾ ਲਾਈਟ ਜਾਂ ਇੱਥੇ ਬਰਾਈਟਨੈਸ ਘੱਟ ਹੈ। ਤੇ ਹੁਣ ਆਪਾਂ ਚਰਚ ਤੋਂ ਥੋੜ੍ਹਾ ਦੂਰ ਆ ਗਏ ਹਾਂ ਤੇ ਹੁਣ ਇੱਧਰਲੀ ਸਾਈਡ ਥੋੜ੍ਹਾ ਜਿਹਾ ਫ੍ਰੀ ਹੋ ਚੁੱਕੇ ਹਾਂ, ਫਾਊਂਟੇਨ ਵੱਲ ਜਾ ਰਹੇ ਹਾਂ। ਪਹਿਲਾਂ ਫਾਊਂਟੇਨ ਵੱਲ ਕੁਛ ਫੈਮਲੀਜ਼ ਫੋਟੋ ਕਲਿੱਕ ਕਰ ਰਹੇ ਸੀ, ਸੋ ਉਹਨਾਂ ਨੂੰ ਡਿਸਟਰਬ ਕਰਨਾ ਸਹੀ ਨਹੀਂ ਲੱਗਿਆ, ਇਸ ਲਈ ਅਸੀਂ ਸੋਚਿਆ ਕਿ ਚਲੋ ਇਹ ਬਾਅਦ 'ਚ ਸ਼ੂਟ ਕਰ ਲਾਂਗੇ। ਤੇ ਆਪਣਾ ਮਕਸਦ ਇਹ ਹੁੰਦਾ ਵੀ ਕਿਸੇ ਨੂੰ ਵੀ ਡਿਸਟਰਬ ਨਾ ਕਰੀਏ, ਆਪਣਾ ਵਲੌਗ ਵੀ ਸ਼ੂਟ ਹੋ ਜੇ ਤੇ ਕਿਸੇ ਨੂੰ ਕੋਈ ਅਨਕੰਫਰਟ ਵੀ ਫੀਲ ਨਾ ਹੋਵੇ। ਸੋ ਹੁਣ ਆਪਾਂ ਅੱਗੇ ਬਾਕੀ ਮਾਲ ਰੋਡ ਦਾ ਵਿਊ ਲੈਂਦੇ ਹਾਂ ਤੇ ਇਸ ਤੋਂ ਬਾਅਦ ਫਿਰ ਵਾਪਸ ਚੱਲਾਂਗੇ ਪਾਰਕਿੰਗ ਵੱਲ। ਤੇ ਤੁਸੀਂ ਦੇਖ ਰਹੇ ਹੋ ਆਪਣਾ ਫਲੈਗ, ਹਵਾ ਕਾਫੀ ਤੇਜ਼ ਚੱਲ ਰਹੀ ਹੈ, ਕਾਫੀ ਠੰਡੀ ਹਵਾ ਹੈ ਤੇ ਮੌਸਮ ਥੋੜ੍ਹਾ ਦਿਨ ਦੇ ਮੁਕਾਬਲੇ ਜ਼ਿਆਦਾ ਠੰਡਾ ਹੋ ਗਿਆ। ਤੇ ਹੁਣ ਆਪਾਂ ਇਸ ਤੋਂ ਬਾਅਦ ਵਾਪਸ ਚੱਲਾਂਗੇ। ਨੀਚੇ ਵੱਲ ਤੁਸੀਂ ਦੇਖ ਰਹੇ ਹੋ ਪ੍ਰੋਪਰ ਇੱਥੇ ਲਾਈਟਾਂ ਦਾ ਪ੍ਰਬੰਧ ਹੈ। ਰਾਤ ਨੂੰ ਤੁਸੀਂ ਕਿਸੇ ਵੀ ਟਾਈਮ ਇੱਥੇ ਆਉਂਦੇ ਹੋ ਤਾਂ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਹੀਂ ਹੁੰਦੀ। ਤੇ ਹੁਣ ਆਪਾਂ ਇੱਥੋਂ ਸ਼ਾਰਟਕੱਟ ਹੈ ਇਹ, ਪੌੜੀਆਂ ਉਤਰ ਕੇ ਨੀਚੇ ਮਾਰਕੀਟ ਵੱਲ ਜਾਵਾਂਗੇ ਤੇ ਅੱਗੇ ਚੱਲ ਕੇ ਤੁਹਾਨੂੰ ਮਾਰਕੀਟ ਦਾ ਵਿਊ ਦਿਖਾਉਂਦੇ ਹਾਂ। ਕੁਛ ਸ਼ਾਪਸ ਕਲੋਜ਼ ਹੋ ਚੁੱਕੀਆਂ, ਰਾਤ ਕਾਫੀ ਹੋ ਗਈ ਹੈ। ਤੇ 10 ਵਜੇ ਤੱਕ ਲਿਫਟ ਦੀ ਟਾਈਮਿੰਗ ਹੈ। ਜੇਕਰ ਤੁਸੀਂ ਲਿਫਟ ਰਾਹੀਂ ਨੀਚੇ ਜਾਣਾ ਚਾਹੋ ਤਾਂ 10 ਤੋਂ ਪਹਿਲਾਂ ਤੁਹਾਨੂੰ ਟਿਕਟ ਲੈਣੀ ਪੈਣੀ ਹੈ ਤੇ ਜੇਕਰ ਤੁਸੀਂ 10 ਵਜੇ ਤੋਂ ਲੇਟ ਹੋ ਜਾਂਦੇ ਹੋ ਤਾਂ ਫਿਰ ਜਿਹੜੀ ਉਹ ਵਿੰਡੋ ਹੈ ਕਲੋਜ਼ ਹੋ ਜਾਂਦੀ ਹੈ, ਫਿਰ ਤੁਹਾਨੂੰ ਪੈਦਲ ਜਾਣਾ ਪੈਣਾ। ਤੇ ਪੈਦਲ ਵਾਲਾ ਰਸਤਾ ਵੀ ਕੋਈ ਜ਼ਿਆਦਾ ਲੰਬਾ ਚੌੜਾ ਰਸਤਾ ਨਹੀਂ ਹੈ, ਥੋੜ੍ਹਾ ਹੀ ਫਰਕ ਪੈਂਦਾ, 10 ਕੁ ਮਿੰਟਾਂ ਦੇ ਡਿਸਟੈਂਸ 'ਤੇ ਤੁਸੀਂ ਨੀਚੇ ਪਾਰਕਿੰਗ ਤੱਕ ਪਹੁੰਚ ਸਕਦੇ ਹੋ। ਪਰ ਆਪਾਂ ਇੰਨਾ ਲੇਟ ਨਹੀਂ ਹੋਵਾਂਗੇ। ਇੱਥੇ ਅਸੀਂ ਸਿਰਫ ਸਨੋ ਦੀ ਵਜ੍ਹਾ ਨਾਲ ਹੀ ਆਏ ਸੀ ਕਿ ਸਾਨੂੰ ਇੱਕ ਅਪਡੇਟ ਮਿਲੀ ਸੀ ਕਿ ਸ਼ਿਮਲਾ ਦੇ ਵਿੱਚ ਸਨੋਫਾਲ ਹੋ ਰਿਹਾ ਹੈ। ਸੋ ਇਹ ਦੇਖ ਕੇ ਅਸੀਂ ਇੱਥੇ ਸ਼ਿਮਲਾ ਵਲੌਗ ਸ਼ੂਟ ਕਰਨ ਲਈ ਚਲੇ ਆਏ ਸੀ। ਪਰ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਇੱਥੇ ਸਨੋ ਦਾ ਕੋਈ ਅਸਰ ਨਜ਼ਰ ਨਹੀਂ ਆ ਰਿਹਾ, ਸੋ ਇੱਥੇ ਨਹੀਂ ਰੁਕਾਂਗੇ। ਜੇਕਰ ਇਸ ਟਾਈਮ ਵੀ ਥੋੜ੍ਹੀ ਬਹੁਤੇ ਅਸਾਰ ਬਣ ਜਾਂਦੇ, ਕੋਈ ਸਨੋ ਸ਼ੁਰੂ ਹੋ ਜਾਂਦੀ, ਤਾਂ ਆਪਾਂ ਜ਼ਰੂਰ ਇੱਥੇ ਰੁਕਣਾ ਸੀਗਾ, ਸਟੇ ਕਰਨੀ ਸੀ ਤੇ ਨੈਕਸਟ ਡੇ ਜ਼ਰੂਰ ਸਨੋ ਦਾ ਵਲੌਗ ਸ਼ੂਟ ਕਰਨਾ ਸੀ। ਅਤੇ ਜੇਕਰ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਦੇ ਹੋ ਤਾਂ ਅਸੀਂ ਤੁਹਾਡੇ ਲਈ ਨੈਕਸਟ ਵਲੌਗ ਜਿਹੜਾ ਹੋਏਗਾ, ਜਦੋਂ ਇੱਥੇ ਸਨੋਫਾਲ ਹੋਏਗਾ ਤਾਂ ਹੈਵੀ ਸਨੋਫਾਲ ਦਾ ਜੋ ਵਲੌਗ ਹੋਏਗਾ ਉਹ ਲੈ ਕੇ ਹਾਜ਼ਰ ਹੋਵਾਂਗੇ।
ਅਤੇ ਆਪਣੇ ਕਮੈਂਟਾਂ 'ਚ ਰਾਏ ਜ਼ਰੂਰ ਦਿਓ ਕਿ ਤੁਹਾਨੂੰ ਅੱਜ ਦਾ ਵਲੌਗ ਕਿਵੇਂ ਲੱਗਿਆ ਤੇ ਤੁਸੀਂ ਕਿਹੜੀ ਜਗ੍ਹਾ ਤੋਂ ਇਸ ਵਲੌਗ ਨੂੰ ਦੇਖ ਰਹੇ ਹੋ। ਤੇ ਪਲੀਜ਼ ਆਪਣੇ ਦੋਸਤਾਂ ਤੱਕ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਸਾਨੂੰ ਵੀ ਥੋੜ੍ਹਾ ਹੌਸਲਾ ਮਿਲ ਸਕੇ ਤੇ ਅਸੀਂ ਤੁਹਾਡੇ ਲਈ ਨਵੇਂ-ਨਵੇਂ ਬਲੌਗ ਲਿਆਉਂਦੇ ਰਹੀਏ। ਤੇ ਹੁਣ ਜਿਵੇਂ ਕਿ ਤੁਹਾਨੂੰ ਦੱਸਿਆ ਸੀਗਾ, ਬਿਲਕੁਲ ਨੀਚੇ ਆ ਗਏ ਆ। ਇੱਥੋਂ ਹੁਣ ਸਾਹਮਣੇ ਆਪਾਂ ਲਿਫਟ ਵੱਲ ਜਾਵਾਂਗੇ ਤੇ ਉੱਥੋਂ ਟਿਕਟ ਲੈ ਕੇ ਨੀਚੇ ਪਾਰਕਿੰਗ ਵੱਲ। ਤੇ ਆਏ ਜੀ ਇੱਥੇ ਲਿਫਟ ਵਾਲੀ ਬਿਲਡਿੰਗ, ਇੱਥੋਂ ਆਪਾਂ ਇੱਕ ਕਾਊਂਟਰ ਤੋਂ ਪਰਚੀ ਲੈ ਕੇ ਨੀਚੇ ਆ ਗਏ ਆ। ਤੇ ਆਹ ਜਿਹੜਾ ਤੁਸੀਂ ਦੇਖ ਰਹੇ ਹੋ ਇਹ ਬੱਸ ਸਟੈਂਡ ਵਾਲਾ ਰੋਡ ਹੈ ਤੇ ਸਾਹਮਣੇ ਚੱਲ ਕੇ ਆਪਾਂ ਤੁਹਾਨੂੰ ਕਾਰ ਪਾਰਕਿੰਗ ਦਿਖਾਉਂਦੇ ਆ। ਹੁਣ ਆਪਾਂ ਇੱਥੋਂ ਰੋਡ ਕ੍ਰਾਸ ਕਰਕੇ ਕਾਰ ਪਾਰਕਿੰਗ ਵੱਲ ਜਾਵਾਂਗੇ, ਪਰ ਉਸ ਤੋਂ ਪਹਿਲਾਂ ਤੁਹਾਨੂੰ ਜਿਹੜੀ ਸਾਈਡ ਤੋਂ ਆਪਾਂ ਆਏ ਸੀ ਉਸ ਦਾ ਇੱਕ ਵਿਊ ਦਿਖਾਉਣਾ ਚਾਹਾਂਗੇ। ਆਹ ਸਾਹਮਣੇ ਕਾਰ ਪਾਰਕਿੰਗ ਹੈ ਤੇ ਇਸ ਦੇ ਬਿਲਕੁਲ ਹੀ ਸਾਹਮਣੇ ਉੱਪਰ ਵੱਲ ਉਹ ਸਾਹਮਣੇ ਚਰਚ ਨਜ਼ਰ ਆ ਰਹੀ ਹੈ ਤੁਹਾਨੂੰ। ਇੱਥੋਂ ਆਪਾਂ ਮਾਲ ਰੋਡ ਤੋਂ ਆਏ ਸੀਗੇ ਤੇ ਇੱਥੋਂ ਜਿਹੜੀ ਪਾਰਕਿੰਗ ਹੈ ਇਹ ਕੋਈ ਜ਼ਿਆਦਾ ਦੂਰ ਨਹੀਂ ਹੈ। ਤੇ ਹੁਣ ਆਪਾਂ ਆ ਗਏ ਹਾਂ ਕਾਰ ਪਾਰਕਿੰਗ ਵੱਲ ਤੇ ਅੱਗੇ ਚੱਲ ਕੇ ਤੁਹਾਨੂੰ ਦਿਖਾਉਂਦੇ ਹਾਂ ਵੀ ਇੱਥੇ ਕਿੱਡੀ ਵੱਡੀ ਕਾਰ ਪਾਰਕਿੰਗ ਹੈ। ਇਹ ਕਾਫੀ ਫਲੋਰ ਬਣੇ ਹੋਏ ਆ ਜਿਨ੍ਹਾਂ ਦੇ ਉੱਪਰ ਕਾਫੀ ਜ਼ਿਆਦਾ ਗੱਡੀਆਂ ਖੜੀਆਂ। ਆਪਾਂ ਨੀਚੇ ਉਤਰ ਕੇ ਜਾਵਾਂਗੇ ਤੇ ਇਸ ਰੋਅ ਦੇ ਵਿੱਚ ਆਪਣੀ ਗੱਡੀ ਖੜੀ ਹੈ, ਸਾਹਮਣੇ ਜਿਹੜੀ ਉਹ ਲਾਈਟ ਚੱਲ ਰਹੀ ਹੈ ਉੱਥੋਂ ਤੱਕ। ਤਾਂ ਤੁਸੀਂ ਇੱਥੋਂ ਅੰਦਾਜ਼ਾ ਲਗਾ ਸਕਦੇ ਹੋ ਵੀ ਇਹ ਕਾਫੀ ਜ਼ਿਆਦਾ ਵੱਡੀ ਕਾਰ ਪਾਰਕਿੰਗ ਹੈ ਤੇ ਇਸ ਨਾਲ ਦੀਆਂ ਹੋਰ ਵੀ ਪਾਰਕਿੰਗ ਹੈਗੀਆਂ, ਬਸ ਜਿਹੜੀ ਮਾਲ ਰੋਡ ਦੇ ਨੇੜੇ ਪੈਂਦੀ ਹੈ ਤਾਂ ਉਹ ਸਭ ਤੋਂ ਵੱਡੀ ਪਾਰਕਿੰਗ ਸਿਰਫ ਇਹੀ ਹੈ। ਤੇ ਇੱਥੇ ਜਿਹੜੀ ਗੱਡੀਆਂ ਦੀ ਪਾਰਕਿੰਗ ਹੈ, ਜੇਕਰ ਤੁਸੀਂ ਬਿਲਕੁਲ ਉੱਪਰ ਹੀ ਗੱਡੀ ਲਗਾਉਣੀ ਚਾਹੁੰਦੇ ਹੋ ਤਾਂ ਉਹਦਾ ਰੇਟ ਹੈਗਾ ਜੀ 300 ਰੁਪਏ। ਤੇ ਜੇਕਰ ਤੁਸੀਂ ਨੀਚੇ ਗੱਡੀ ਲੈ ਕੇ ਜਾਂਦੇ ਹੋ, 2-3 ਮੰਜ਼ਿਲਾਂ ਥੱਲੇ ਉਤਰ ਕੇ ਗੱਡੀ ਪਾਰਕ ਕਰਦੇ ਹੋ, ਤਾਂ ਉਹਨਾਂ ਦੇ ਰੇਟਾਂ ਦੇ ਵਿੱਚ ਕਾਫੀ ਜ਼ਿਆਦਾ ਫਰਕ ਹੈ, ਕਾਫੀ ਘੱਟ ਰੇਟ ਹੈ। ਤੇ ਬਾਕੀ ਉੱਪਰ ਆਪਾਂ ਨੂੰ ਜਗ੍ਹਾ ਨਹੀਂ ਮਿਲੀ, ਸੋ ਆਪਾਂ ਨੂੰ ਨੀਚੇ ਗੱਡੀ ਲਾਉਣੀ ਪਈ ਹੈ। ਤਾਂ ਨੀਚੇ ਜਿਹੜਾ ਹੁਣ ਬਿੱਲ ਬਣੂਗਾ ਉਹ 6 ਕੁ ਘੰਟਿਆਂ ਦਾ I think 65 ਜਾਂ 70 ਕੁ ਰੁਪਏ ਬਣਨੇ ਆ। ਬਿਲਕੁਲ ਜੈਨੂਅਨ ਰੇਟ ਹੈ ਇਹਨਾਂ ਦਾ। ਬਟ ਉੱਪਰ ਜੇਕਰ ਤੁਸੀਂ ਗੱਡੀ ਲਾਉਂਦੇ ਹੋ ਤਾਂ ਫਿਰ ਤੁਹਾਨੂੰ ਜ਼ਰੂਰ ਫੀਲ ਹੋਣਾ ਵੀ ਕਾਫੀ ਹਾਈ ਰੇਟ ਹੈ। ਉੱਥੇ 300 ਰੁਪਇਆ ਚੱਲ ਰਿਹਾ। ਤੇ ਆਹ ਸਾਹਮਣੇ ਤੁਸੀਂ ਦੇਖ ਰਹੇ ਹੋ ਬਾਕੀ ਗੱਡੀਆਂ ਵੀ ਨਿਕਲ ਰਹੀਆਂ। ਤੇ ਇਸ ਤੋਂ ਬਾਅਦ ਆਪਾਂ ਇਹਨਾਂ ਨੂੰ ਪੇ ਕਰਾਂਗੇ ਤੇ ਦੇਖਦੇ ਹਾਂ ਬਿੱਲ ਕਿੰਨਾ ਬਣਿਆ। ਤੇ ਉਸ ਤੋਂ ਬਾਅਦ ਤੁਹਾਨੂੰ ਇਹ ਵੀ ਦੱਸਾਂਗੇ ਵੀ ਕਿੰਨੇ ਟਾਈਮ ਦਾ ਇਹਨਾਂ ਨੇ ਕੀ ਚਾਰਜ ਕੀਤਾ। ਸੋ ਥੋੜ੍ਹਾ ਵੇਟ ਕਰਨਾ ਪੈਣਾ। ਤੇ ਜਦੋਂ ਸਨੋ ਪੈਂਦੀ ਹੈ ਨਾ, ਉਸ ਟਾਈਮ ਇੱਥੇ ਗੱਡੀ ਹੋਲਡ ਕਰਨਾ ਬੜਾ ਮੁਸ਼ਕਿਲ ਹੋ ਜਾਂਦਾ ਕਿਉਂਕਿ ਇਹ ਬਿਲਕੁਲ ਖੜ੍ਹੀ ਚੜ੍ਹਾਈ ਹੈ ਤੇ ਸਨੋ ਦੇ ਉੱਤੇ ਟਾਇਰ ਤਿਲਕਦੇ ਆ, ਸੋ ਗੱਡੀ ਤਿਲਕਣੀ ਸ਼ੁਰੂ ਹੋ ਜਾਂਦੀ ਹੈ। ਸੋ ਜਦੋਂ ਵੀ ਤੁਸੀਂ ਸਨੋ ਦੇ ਟਾਈਮ 'ਤੇ ਇੱਥੋਂ ਗੱਡੀ ਕੱਢਣੀ ਹੈ ਜਾਂ ਗੱਡੀ ਇੱਥੇ ਪਾਰਕ ਕਰਨੀ ਹੈ, ਉਦੋਂ ਕਾਫੀ ਜ਼ਿਆਦਾ ਤਜਰਬੇ ਦੀ ਜ਼ਰੂਰਤ ਪੈਂਦੀ ਹੈ। ਬਹੁਤ ਮੁਸ਼ਕਿਲ ਟਾਸਕ ਹੋ ਜਾਂਦਾ ਇੱਥੋਂ ਗੱਡੀ ਨੀਚੇ ਲੈ ਕੇ ਜਾਣਾ ਜਾਂ ਇੱਥੋਂ ਉੱਪਰ ਵੱਲ ਲੈ ਕੇ ਜਾਣਾ। ਤੇ ਹੁਣ ਸਾਹਮਣੇ ਟਿਕਟ ਵਿੰਡੋ ਹੈ, ਇੱਥੇ ਆਪਾਂ ਪੇ ਕਰਾਂਗੇ ਇਹਨਾਂ ਨੂੰ ਤੇ ਇਸ ਤੋਂ ਬਾਅਦ ਤੁਹਾਨੂੰ ਦੱਸਾਂਗੇ ਵੀ ਕਿੰਨੇ ਟਾਈਮ ਦੀ ਕਿੰਨੀ ਪਰਚੀ ਲੱਗੀ ਹੈ।
ਇੱਥੇ ਇੱਕ ਖਾਸੀਅਤ ਹੋਰ ਵੀ ਹੈ ਵੀ ਜਦੋਂ ਜ਼ਿਆਦਾ ਕਰਾਊਡ ਹੁੰਦਾ, ਜ਼ਿਆਦਾ ਗੱਡੀਆਂ ਆਉਂਦੀਆਂ, ਤਾਂ ਇਹਨਾਂ ਦੇ ਬੰਦੇ ਪਹਿਲਾਂ ਆ ਕੇ ਆਪਣੇ ਤੋਂ ਪਰਚੀ ਲੈ ਲੈਂਦੇ ਆ, ਜਿਹੜੀ ਆਪਾਂ ਨੂੰ ਸਟਾਰਟਿੰਗ 'ਚ ਪਰਚੀ ਦਿੱਤੀ ਹੁੰਦੀ ਹੈ, ਅਤੇ ਉੱਥੇ ਕਾਊਂਟਰ 'ਤੇ ਜਾ ਕੇ ਪਹਿਲਾਂ ਹੀ ਉਹਦਾ ਬਿੱਲ ਕਟਵਾ ਲੈਂਦੇ ਆ, ਤਾਂ ਜੋ ਜ਼ਿਆਦਾ ਦੇਰ ਤੱਕ ਇੱਥੇ ਗੱਡੀਆਂ ਹੋਲਡ ਨਾ ਕਰਨੀਆਂ ਪੈਣ। ਜਿੱਥੇ ਆ ਸਾਹਮਣੇ ਆਲਟੋ ਖੜ੍ਹੀ ਹੈ, ਇੱਥੇ ਤਾਂ ਬਿਲਕੁਲ ਨੋਰਮਲ ਗੱਡੀ ਖੜ੍ਹਦੀ ਹੈ, ਪਰ ਜਿੱਥੇ ਆਪਾਂ ਗੱਡੀ ਹੋਲਡ ਕਰ ਰੱਖੀ ਹੈ ਉਹ ਖੜ੍ਹੀ ਚੜ੍ਹਾਈ ਹੈ, ਤਾਂ ਇੱਥੇ ਗੱਡੀ ਨੂੰ ਰੋਕਣਾ ਕਾਫੀ ਮੁਸ਼ਕਿਲ ਹੋ ਜਾਂਦਾ। ਸੋ ਜਿਵੇਂ ਇਹਨਾਂ ਨੇ ਆ ਪਹਿਲਾਂ ਪਰਚੀ ਲੈ ਲਈ ਹੈ ਅਤੇ ਜਾ ਕੇ ਜਲਦੀ ਬਿੱਲ ਕਟਵਾ ਦੇਗਾ, ਉੱਦਾਂ ਹੀ ਇਹ ਹੁਣ ਇੱਕ ਮੁੰਡਾ ਹੋਰ ਆਪਣੇ ਕੋਲੇ ਆ ਕੇ ਉਹ ਵੀ ਸੇਮ ਇਸੇ ਤਰੀਕੇ ਨਾਲ ਹੀ ਦੂਜੀ ਸਾਈਡ ਤੋਂ ਪਰਚੀ ਕਟਵਾ ਦੇਗਾ। ਤਾਂ ਇਹਨਾਂ ਨੇ ਜੀ 85 ਕੁ ਰੁਪਏ ਚਾਰਜ ਕੀਤੇ ਆ, ਕੋਈ ਜ਼ਿਆਦਾ ਚਾਰਜਸ ਨਹੀਂ ਹੈ। ਤਕਰੀਬਨ 5.5 ਘੰਟੇ ਦੇ ਆਸ-ਪਾਸ ਗੱਡੀ ਖੜ੍ਹੀ ਸੀ ਇੱਥੇ ਅਤੇ ਹੁਣ ਆਪਾਂ ਵਾਪਸ ਜਾ ਰਹੇ ਹਾਂ। ਸਾਹਮਣੇ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਸਾਹਿਬ, ਗੁਰਦੁਆਰਾ ਸਿੰਘ ਸਭਾ ਸਾਹਿਬ ਸ਼ਿਮਲਾ। ਇਹ ਮੇਨ ਰੋਡ 'ਤੇ ਹੀ ਬਣਿਆ ਹੋਇਆ ਗੁਰਦੁਆਰਾ ਸਾਹਿਬ। ਇਸ ਟਾਈਮ 'ਤੇ ਤਾਂ ਬਹੁਤ ਘੱਟ ਰਸ਼ ਹੈ, ਰਾਤ ਹੋ ਚੁੱਕੀ ਹੈ, ਪਰ ਜਦੋਂ ਤੁਸੀਂ ਦਿਨੇ ਇਸ ਰੋਡ 'ਤੇ ਆਉਂਦੇ ਹੋ ਤਾਂ ਕਾਫੀ ਜ਼ਿਆਦਾ ਰਸ਼ ਹੁੰਦਾ, ਕਾਫੀ ਜ਼ਿਆਦਾ ਸਮਾਂ ਲੱਗਦਾ ਇਸ ਰੋਡ ਨੂੰ ਕ੍ਰੋਸ ਕਰਦੇ ਸਮੇਂ, ਕਿਉਂਕਿ ਇੱਥੇ ਟੂਰਿਸਟ ਬਹੁਤ ਜ਼ਿਆਦਾ ਆਉਂਦੇ ਆ। ਇੱਕ ਤਾਂ ਇਹ ਹਿਮਾਚਲ ਦੀ ਰਾਜਧਾਨੀ ਹੈ ਅਤੇ ਉੱਪਰੋਂ ਇੱਕ ਬਹੁਤ ਹੀ ਫੇਮਸ ਟੂਰਿਸਟ ਪਲੇਸ ਹੈ, ਜਿਸ ਵਜ੍ਹਾ ਨਾਲ ਇੱਥੇ ਟਰੈਫਿਕ ਬਹੁਤ ਜ਼ਿਆਦਾ ਹੁੰਦਾ। ਸਪੈਸ਼ਲ ਪੁਲਿਸ ਵਾਲਿਆਂ ਦੀਆਂ ਡਿਊਟੀਆਂ ਵੀ ਲੱਗਦੀਆਂ ਟਰੈਫਿਕ ਨੂੰ ਕੰਟਰੋਲ ਕਰਨ ਵਾਸਤੇ। ਅਤੇ ਇਸ ਟਾਈਮ ਰਾਤ ਹੈ, ਰਾਤ ਦੇ ਸਮੇਂ ਕੋਈ ਜ਼ਿਆਦਾ ਰਸ਼ ਨਹੀਂ ਹੈ ਇੱਥੇ, ਪਰ ਫਿਰ ਵੀ ਤੁਸੀਂ ਦੇਖ ਰਹੇ ਹੋ ਕਾਫੀ ਜ਼ਿਆਦਾ ਟੂਰਿਸਟ ਆ ਰਹੇ ਆ ਹਜੇ ਵੀ। ਇੱਥੇ ਸਟੇਅ ਕਰਨ ਦੇ ਆਪਸ਼ਨ ਬਹੁਤ ਜ਼ਿਆਦਾ ਹੈ। ਸੋ ਇੱਥੇ ਇਹ ਨਹੀਂ ਹੈ ਕਿ ਜੇ ਤੁਸੀਂ ਟਾਈਮ ਨਾਲ ਨਹੀਂ ਪਹੁੰਚੇ ਤਾਂ ਤੁਹਾਨੂੰ ਰੂਮ ਵਗੈਰਾ ਨਹੀਂ ਮਿਲੇਗਾ, ਅਜਿਹਾ ਕੁਛ ਨਹੀਂ ਹੈ। ਤੁਸੀਂ ਰਾਤ ਨੂੰ ਜੇਕਰ 11-12 ਵਜੇ ਵੀ ਆਉਂਦੇ ਹੋ ਤਾਂ ਵੀ ਤੁਹਾਨੂੰ ਈਜ਼ੀਲੀ ਇੱਥੇ ਰੂਮ ਮਿਲ ਜਾਂਦੇ ਆ। ਅਤੇ ਆਹ ਸਾਰੀਆਂ ਕੈਬ ਵਾਲੀਆਂ ਗੱਡੀਆਂ ਖੜ੍ਹੀਆਂ ਸਾਈਡ 'ਤੇ, ਅਤੇ ਸਾਹਮਣੇ ਆ ਰਹੀ ਹੈ ਜੀ HRTC ਦੀ ਬੱਸ। ਅਤੇ ਇਹ ਟਨਲ ਪਾਰ ਕਰਨ ਤੋਂ ਬਾਅਦ ਫਿਰ ਆਪਾਂ ਹੁਣ ਸ਼ਿਮਲਾ ਸ਼ਹਿਰ 'ਚੋਂ ਬਾਹਰ ਨਿਕਲ ਜਾਂਗੇ। ਬਸ 4-5 ਕਿਲੋਮੀਟਰ ਹੋਰ ਬਚਿਆ ਅਤੇ ਇਸ ਤੋਂ ਬਾਅਦ ਸ਼ਿਮਲੇ ਨੂੰ ਆਪਾਂ ਪ੍ਰੋਪਰਲੀ ਕ੍ਰੋਸ ਕਰ ਜਾਂਗੇ। ਪਰ ਰਾਤ ਦੇ ਸਮੇਂ ਡਰਾਈਵ ਕਰਦੇ ਸਮੇਂ ਨਾ ਥੋੜ੍ਹਾ ਧਿਆਨ ਰੱਖਣ ਦੀ ਜ਼ਰੂਰਤ ਹੁੰਦੀ ਹੈ। ਇੱਕ ਤਾਂ ਮੌਸਮ ਠੰਡਾ, ਇਸ ਟਾਈਮ 'ਤੇ ਸ਼ੀਸ਼ੇ ਜੰਮਣੇ ਸ਼ੁਰੂ ਹੋ ਜਾਂਦੇ ਆ, ਅਤੇ ਦੂਜਾ ਜਿਹੜੇ ਲੋਕਲ ਹੁੰਦੇ ਆ ਇਹ ਹਰ ਜਗ੍ਹਾ 'ਤੇ ਪ੍ਰੋਬਲਮ ਕ੍ਰੀਏਟ ਕਰਦੇ ਆ। ਇਹ ਕਦੇ ਵਾਸਤੇ ਵੀ ਸਾਹਮਣੇ ਵਾਲੇ ਨੂੰ ਸਾਈਡ ਨਹੀਂ ਦਿੰਦੇ ਅਤੇ ਨਾ ਹੀ ਕੋਈ ਹਾਈ ਬੀਮ 'ਤੇ ਜ਼ਿਆਦਾਤਰ ਗੱਡੀਆਂ ਚਲਾਉਂਦੇ ਆ, ਲੋਅ ਵੀ ਨਹੀਂ ਕਰਦੇ, ਜੋ ਸਾਹਮਣੇ ਵਾਲੇ ਨੂੰ ਕਾਫੀ ਜ਼ਿਆਦਾ ਦਿੱਕਤ ਆਉਂਦੀ ਹੈ। ਆਹ ਸਾਹਮਣੇ ਤੁਸੀਂ ਦੇਖ ਰਹੇ ਹੋ HP number ਦੀ ਗੱਡੀ ਹੈ, ਇੰਡੀਕੇਟਰ ਬਾਅਦ 'ਚ ਦਿੱਤਾ, ਪਹਿਲਾਂ ਇੱਕ ਹੱਥ ਕੱਢਤਾ ਇਹਨੇ ਸਾਈਡ 'ਤੇ ਅਤੇ ਇੱਕਦਮ ਇਹਨੇ ਗੱਡੀ ਸਾਹਮਣੇ ਲੈ ਗਿਆ। ਯਾਨੀ ਕਿ ਲੋਕਲ ਹਰ ਜਗ੍ਹਾ ਹੀ ਤੰਗ ਕਰਦੇ ਆ, ਉਹ ਕਿਤੋਂ ਦੇ ਵੀ ਹੋਣ। ਸੋ ਇਹਨਾਂ ਤੋਂ ਥੋੜ੍ਹਾ ਜਿਹਾ ਧਿਆਨ ਨਾਲ ਬਚ ਕੇ ਚੱਲਣ ਦੀ ਜ਼ਰੂਰਤ ਹੁੰਦੀ ਹੈ। ਡਰਾਈਵਿੰਗ ਕਰਦੇ ਸਮੇਂ ਕਦੇ ਵੀ ਲਾਪਰਵਾਹੀ ਨਹੀਂ ਕਰਨੀ ਚਾਹੀਦੀ, ਚਾਹੇ ਉਹ ਪਲੇਨ ਰਸਤਾ ਹੋਵੇ ਜਾਂ ਪਹਾੜੀ ਇਲਾਕਾ ਹੋਵੇ। ਪਰ ਜੇਕਰ ਤੁਸੀਂ ਪਹਾੜਾਂ 'ਚ ਡਰਾਈਵ ਕਰ ਰਹੇ ਹੋ ਤਾਂ ਤੁਹਾਡੀ ਜ਼ਿੰਮੇਵਾਰੀ ਹੋਰ ਵੀ ਜ਼ਿਆਦਾ ਵੱਧ ਜਾਂਦੀ ਹੈ। ਪਰ ਕਈ ਜਿਵੇਂ ਲੋਕਲਸ ਲਾਪਰਵਾਹੀ ਕਰਦੇ ਆ, ਸੋ ਉਹਨਾਂ ਨੂੰ ਇੱਦਾਂ ਦੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ।
ਸੋ ਕਿਸੇ ਵੀ ਛੋਟੀ ਜਿਹੀ ਲਾਪਰਵਾਹੀ ਨਾਲ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ। ਸੋ ਹਮੇਸ਼ਾ ਜਦੋਂ ਵੀ ਡਰਾਈਵ ਕਰੋ, ਧਿਆਨ ਨਾਲ ਕਰੋ, ਸੇਫ ਡਰਾਈਵ ਕਰੋ ਅਤੇ ਟ੍ਰੈਫਿਕ ਰੂਲਾਂ ਦੀ ਪਾਲਣਾ ਜ਼ਰੂਰ ਕਰੋ। ਜੇਕਰ ਤੁਸੀਂ ਟੂ ਵੀਲਰ ਤੇ ਹੋ ਤਾਂ ਹੈਲਮੇਟ ਜ਼ਰੂਰੀ ਹੈ ਅਤੇ ਜੇਕਰ ਤੁਸੀਂ ਫੋਰ ਵੀਲਰ ਤੇ ਹੋ ਤਾਂ ਸੀਟ ਬੈਲਟ ਲਗਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਅਤੇ ਇਸ ਦੇ ਨਾਲ ਸਪੀਡ ਲਿਮਿਟ ਦਾ ਵੀ ਧਿਆਨ ਰੱਖਣਾ ਚਾਹੀਦਾ। ਓਵਰ ਸਪੀਡ ਕਦੇ ਵੀ ਗੱਡੀ ਨਾ ਚਲਾਓ। ਬਾਕੀ ਅੱਜ ਦੇ ਵਲੌਗ 'ਚ ਬਸ ਇੰਨਾ ਹੀ ਸੀ। ਮਿਲਦੇ ਹਾਂ ਕਿਸੇ ਅਗਲੇ ਵਲੌਗ 'ਚ। ਵਲੌਗ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।